Kulwant Singh Bazigar.
ਪ੍ਰਸ਼ਨ ਨੰਬਰ 1632।
ਡਾਕਟਰ ਬਲਬੀਰ ਸਿੰਘ, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੂੰ ਜਵਾਬ ਚਲਾ ਗਿਆ, ਸਪਲੀਮੈਂਟਰੀ ਪੁੱਛ ਲੈਣ।
ਹਾਂਜੀ, ਸਪਲੀਮੈਂਟਰੀ ਲੈ ਲਓ ਜੀ, ਸਰਦਾਰ ਕੁਲਵੰਤ ਸਿੰਘ ਜੀ।
ਦਾਦੂ ਜੀ, ਕਿਰਪਾ ਕਰ ਦਿਆ ਕਰੋ, ਤੁਸੀਂ ਵੈਸੇ ਹੀ ਦੇਖ ਲਓ।
ਵਾਹਿਗੁਰੂ, ਬਿਨਾਂ ਸਪਲੀਮੈਂਟਰੀ ਤੋਂ ਹੀ ਦੇ ਦਿਓ ਜੀ।
ਬਿਲਕੁਲ ਠੀਕ ਕਹਿੰਦੇ ਆ ਜੀ ਇਹ।
ਜੀ।
ਹਾਂ ਸਰ, ਪਾਤੜਾਂ ਜਿਹੜਾ ਸ਼ੁਤਰਾਣਾ ਬਲਾਕ ਹੈ ਉਹਦੇ ਵਿੱਚ, ਇਸ ਤੋਂ ਅੱਗੇ ਮੂਣਕ ਹੈ, ਆਪਣੇ ਮੰਤਰੀ ਜੀ ਬੈਠੇ ਆ ਉਹਦੇ ਵਿੱਚ, ਔਰ ਖਨੌਰੀ ਦੇ ਵਿੱਚ, ਪਹਿਲਾਂ ਧਰਮਕੋਟ, ਸ਼ਾਹਕੋਟ ਦੀ ਗੱਲ ਹੋ ਚੁੱਕੀ ਹੈ ਜੀ, ਜੈਤੋ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਕਮਿਊਨਿਟੀ ਹੈਲਥ ਸੈਂਟਰਸ ਹੈਗੇ ਆ, ਉੱਥੇ ਐਕਿਊਟ ਸ਼ਾਰਟੇਜ ਆ। ਤੇ ਜਦੋਂ ਅਸੀਂ ਇਨਹੈਰਿਟ ਕੀਤਾ, 50% ਸ਼ਾਰਟੇਜ ਸੀ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹ 800 ਤਾਂ ਆਮ ਆਦਮੀ ਕਲੀਨਿਕ 'ਚ ਤੇ ਇੰਨੇ ਕੁ ਹੋਰ ਡਾਕਟਰ ਆ, 1600 ਡਾਕਟਰ ਅਸੀਂ ਭਰਤੀ ਕੀਤੇ ਆ। ਹੁਣ ਸ਼ਾਰਟੇਜ ਅਸੀਂ ਘਟਾਈ ਆ। ਸਰ, ਡਾਕਟਰਸ ਤਾਂ ਪਹਿਲਾਂ ਟ੍ਰੇਨ ਕਰਨੇ ਪੈਣਗੇ, ਫਿਰ ਸਰਵਿਸ ਜੁਆਇਨ ਕਰਾਉਣੀ ਪਏਗੀ ਔਰ ਉਹਨਾਂ ਨੂੰ ਇਨਸੈਂਟੀਵਾਈਜ਼ ਕਰਕੇ ਅਸੀਂ 5, 10, 15 ਦਾ ਸਪੈਸ਼ਲ ਜਿਹੜਾ ਹੈਗਾ ਇਨਸੈਂਟਿਵ ਦਿੱਤਾ ਉਹਨਾਂ ਨੂੰ। ਤੇ ਹੁਣ ਵੀ ਸਰ ਮੈਂ 21 ਸਪੈਸ਼ਲਿਸਟ, ਉਹਨਾਂ ਚੋਂ ਇੱਕ ਮੈਂ ਸ਼ੁਤਰਾਣੇ ਦੇ ਵਿੱਚ ਵੀ ਲਾਇਆ ਮੈਡੀਕਲ ਸਪੈਸ਼ਲਿਸਟ, ਔਰ ਤਿੰਨ ਮੈਂ ਜਿਹੜੇ ਸਬ ਡਿਵੀਜ਼ਨ ਸਮਾਣੇ ਦੇ ਵਿੱਚ ਆ, ਤਾਂ ਕਿ ਉੱਥੇ ਸਾਰੀ ਸੁਵਿਧਾ ਲੋਕਾਂ ਨੂੰ ਅਵੇਲੇਬਲ ਹੋਵੇ। ਇਸੇ ਤਰ੍ਹਾਂ ਨਾਭੇ ਦੇ ਵਿੱਚ ਔਰ ਰਾਜਪੁਰੇ ਦੇ ਵਿੱਚ, ਬਾਕੀ ਸਾਰੇ ਪੰਜਾਬ ਦੇ ਵਿੱਚ ਵੀ 255 ਸਪੈਸ਼ਲਿਸਟ ਜਿਹੜੇ ਆ ਮੈਂ, ਤਾਂ ਕਿ ਜਿਹੜੇ ਡਿਸਟ੍ਰਿਕਟ ਹਸਪੀਟਲ ਔਰ ਸਬ ਡਿਵੀਜ਼ਨ ਹਸਪੀਟਲ ਹੈ, ਉਹਨਾਂ ਨੂੰ ਚਲਾਈਏ ਬਹੁਤ ਵਧੀਆ ਤਰੀਕੇ ਦੇ ਨਾਲ। ਤੇ ਮੇਰੀ ਕੋਸ਼ਿਸ਼ ਹੈ ਜੀ ਕਿ ਆਉਣ ਵਾਲੇ ਇਸ ਸਾਲ ਦੇ ਵਿੱਚ ਅਸੀਂ, ਅਗਲੇ ਇੱਕ ਸਾਲ ਦੇ ਵਿੱਚ ਅਸੀਂ ਜਿਹੜੀ ਕਮੀ ਹੈ ਡਾਕਟਰਾਂ ਦੀ, ਇਹ ਪੂਰੀ ਕਰ ਦਾਂਗੇ ਜੀ।
Thank you.